ਵਾਜਵਾ ਮਜੀਠੀਆ ਸੁਖਵੀਰ ਕੈਪਟਨ ਜੇ ਕਾ ਹੋਰ ਜਿਹੜਾ ਉਹ ਤੋਰੇ ਫਰਦਾ ਹੁੰਦਾ ਹਾਰਨਾ ਉਹਦਾ ਸ਼ੌਂਕ ਹੈ ਵੀ ਹਾਰਨਾ ਆ ਇੱਥੇ ਫਿਰਦਾ ਸੀ ਉਹ ਕਹਿਰਾ ਐ ਕਰਦੇ ਆ ਸੋਮਹਾਰਾਜ ਦੀ ਪੰਜਾਬੀ ਦਾ ਪੇਪਰ ਦੇ ਦੇਣਾ ਉਹਦਾ 33 ਵਾਲਾ ਪਾਸ ਹੁੰਦਾ ਨਾ ਮੈਂ 20 ਨੰਬਰਾਂ ਨਾਲ ਪਾਸ ਕਰ ਦੂਗਾ ਲਿਖਤੀ ਪੇਪਰ ਦੇ ਦੇਣਾ 20 ਨੰਬਰ ਲੈ ਕੇ ਦਿਖਾ ਦੇਣਾ ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਣਾ ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ ਪਤਾ ਮੈਨੂੰ ਵੀ ਇਹ ਚੰਡੀਗੜ੍ਹ ਪਰ ਮੈਨੂੰ ਇੰਨਾ ਪਤਾ ਤਾ ਚੰਡੀਗੜ੍ਹ ਲਿਖਿਆ ਨਹੀਂ ਜਾਣਾ ਚੱਚੇ ਦੇ ਉੱਤੇ ਟਿੱਪੀ ਡੱਡੇ ਨੂੰ ਸਿਹਾਰੀ ਗਾਗਾ ਗੱਗਾ ਰਾੜੇ ਦੇ ਪੈਰ 'ਚ ਹਾ ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਂ ਉਹਨਾਂ ਤੋਂ ਬਾਅਦ ਜੀ ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰੇ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਮੈਂ ਤੁਹਾਨੂੰ ਇਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਤੇ ਟੈਸਟ ਫੇਲ ਹੋਗੇ ਤੁਸੀਂ ਪੰਜਾਬ ਦੀ ਰਾਜਸਥਾਨੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸਿਹਰੀ ਲੱਗਦੀ ਮੈਂ ਦੱਸਣਾ ਹੈ ਚਾਹੁੰਦਾ ਸਿਹਰੀ ਨਹੀਂ ਤੇ ਹਰੀ ਲੱਗਦੀ ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ ਤੁਸੀਂ ਆਪ ਤੇ ਹੱਥ ਟੈਸਟ ਚ ਫੇਲ ਹੋ ਗਏ ਪਾਰਲੀਮੈਂਟ ਦੇ ਟੈਸਟ ਚ ਤੇਰਾ ਮੰਗ ਦੇ ਮੰਗਦੇ ਤਿੰਨ ਆਈਆਂ ਤੇ ਜਿਲੰਦਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਮੰਬੀ ਤੇ ਬੜੀ ਛੇਤੀ ਲੈਣਾ ਉਹਦੀ ਤਿਆਰੀ ਰੱਖਿਓ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ